ਕਰੀਏ, ਉਹ ਕੈਮਰਾ ਤਾਂ ਕਰੀਏ। ਉਹ ਵੀ ਹੁਣ ਆਈ ਹੈ। ਚਲੋ ਚਲੋ ਚਲੋ। ਉਹ ਮੈਨੂੰ ਮੇਰੀ ਹੈ ਰਾਜੇ,
ਕੋਰੀ ਪਿੱਛੇ ਆਉ।
ਚੱਲ ਲਲ ਕਰ ਇਹਨੂੰ, ਮਗਰੋਂ ਲਲ ਕਰ ਦੇ। ਠੀਕ ਹੈ ਵੀਰੇ, ਠੀਕ ਹੈ। ਜਾਊ ਇਹ ਬੇਫਿਕਰ ਰਹਿ, ਇਹ ਨਹੀਂ ਕਿਤੇ ਜਾਂਦੀ, ਆ ਜਾ।
ਜੋ ਨੰਬਰਦਾਰ ਬਣ ਗਿਆ, ਫਿਰ ਫਿਰ ਗੋਪੀ ਭਾਲੇ ਦੀ ਨਾ ਇਹ ਬਣ ਉਹ ਮੇਰੀ ਜਿਹੜਾ ਮੈਂ ਤੈਨੂੰ ਦੱਸਾਂ, ਮੈਂ ਇਹੋ ਜਿਹੇ ਬੰਦੇ ਦਾ ਚੇਲਾ ਹਾਂ। ਹੂੰ ਵੀ ਤਿੰਨ ਤਿੰਨ ਸਾਲ ਗੱਲ ਹਜ਼ਮ ਕਰਕੇ, ਠੀਕ ਹੈ ਜੀ, ਕਈ ਕਈ ਸਾਲ ਗੱਲ ਹਜ਼ਮ ਕਰਕੇ ਨਾ ਉਹਨੂੰ ਰਿਜ਼ਲਟ ਸਾਨੂੰ ਦੇਣਾ ਮੈਂ, ਪਰ ਪਹਿਲਾਂ ਹਜ਼ਮ ਕਰਨੀ ਹੂੰ ਤੁਰਤ ਤੋਂ ਫਿਰ ਉਹ ਗੜਬੜ ਹੋ ਜਾਂਦੀ ਹੈ।
ਹੋਰ ਜੀ ਚਾਚਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਜਦੋਂ ਪਤਾ ਲੱਗੇਗਾ ਵੀ ਕੋਈ ਹਾਂ ਹੈਂ ਇਹ ਉਹਨੇ ਦੱਸੀ ਆ ਵੀ ਸੱਪ ਵੀ ਰੱਖ ਲਓ, ਸੱਪ ਮਾਰ ਦਿਓ ਤੇ ਸੋਟੀ ਰੱਖ ਲਓ, ਤੇ ਜੇ ਇਹ ਨਹੀਂ ਰੱਖਦੇ ਇਹ ਕਿਲਾ ਆਪਾਂ ਰੱਖ ਲਾਂਗੇ। ਕਿਲਾ ਸਾਨੂੰ ਇਹਨਾਂ ਨੂੰ ਵਾਇਆ ਸੀ ਜਾਂ ਪੱਖਿਆਂ ਪੁੱਖਿਆਂ ਨੂੰ ਡੰਗਰਾਂ ਹੀ ਲੱਗ ਰਹੀ ਇਹਨਾਂ ਨੂੰ ਪੱਖਾ ਪੱਖਾ ਲੈ ਆਏ। ਇਹਨਾਂ ਕੋਲ ਸੀ ਲੋਕਾਂ ਨੂੰ
ਚਲੋ ਉਧਰ।
ਜੇ ਉਹਨੇ ਦੋਵੇਂ ਨਾ ਰੱਖੇ ਹੋਏ।
ਨਹੀਂ ਮੈਂ ਤੈਨੂੰ ਪਤਾ ਗਾਂ ਨਹੀਂ ਨਿੰਦਰ ਕੇ ਇਹ ਦਿਹਾੜੀ ਜਾਇਆ ਕਰ ਤੇ ਨਿੰਦਰ ਨਿੰਦਰ ਦੀ ਮਾਂ ਦਿਹਾੜੀਆਂ ਦੇ ਪੈਸੇ ਦੇ ਦਿਆ ਕਰੇ ਤੇ ਮੁੱਖਣ ਦੀ ਅਰਜ਼ੀ ਪਾ ਕੇ ਦੇ ਦਿਆ। ਕੁਝ ਦਿਨਾਂ ਤੋਂ ਬਾਅਦ ਮੇਰਾ ਜਨਾ ਹੋ ਗਿਆ।
ਹਾਂ, ਇਹ ਤਾਂ
ਕਿੰਨੇ ਆਏ ਬਾਈ? ਮੈਂ ਕਿਹਾ ਮੈਂ ਨਾ ਮੁੱਕ ਨਹੀਂ ਨਹੀਂ ਇੰਨਾ ਚਿਰ ਤਾਂ ਵਚਨ ਥੋੜੇ ਪਰਿਵਾਰ ਹੁੰਦਾ। ਮੈਂ ਪੰਪ ਮਾਰਿਆ, ਮੈਂ ਕਿਹਾ ਵਚਨ ਥੋੜੇ ਪਰਿਵਾਰ ਹੁੰਦਾ ਇੰਨੇ ਚਿਰ ਓਏ ਰੜਕ ਮਾਰੀ ਪਹਿਲੀ ਮੈਂ ਨਹੀਂ ਨਹੀਂ ਸਕਦੇ ਕੋਈ ਉਹ ਅਜੇ ਮੈਂ ਕਿਹਾ ਚਾਹ ਵੀ ਲੈ ਤੇ ਸਕੂਲ ਤੇ ਨਿੰਦਰ ਨਾ ਦੇ ਘਰੇ ਆ ਗਿਆ ਪੈਸੇ ਨਹੀਂ ਮੁੱਕੇ
ਸਟਾਪ। ਆ ਬੱਲੇ ਆ ਤੇਰੇ
ਫਿਰ ਮੁੱਖਾਂ ਨੇ ਪੈਸੇ ਦੇ ਕੇ ਸਭ ਕੁਝ ਸਾਰੇ ਗਏ। ਅੱਜ ਤੜਕੇ ਮੇਰੇ ਕੋਲੇ ਪੈਸੇ ਆਏ। ਜੇ ਮੈਂ ਘੰਟੇ ਨੂੰ ਕੰਮ ਉੱਠਿਆ, ਤੇਰੇ ਪੈਸੇ ਤਾਂ ਮੇਰੇ ਜੇਬ 'ਚ ਰਹਿ ਗਏ ਤੇ ਜੇਬ ਤੋਂ ਹਜ਼ਾਰ ਦੇ ਦੋ ਦਾ ਬਣ ਹੋ ਗਿਆ ਨਾ ਪੰਦਰਾਂ ਸੌ ਬਣ ਗਿਆ।
ਬੱਲੇ, ਇਧਰ ਆਓ। ਸ਼ਾਬਾਸ਼।
ਆ ਆ ਹੁੰਦਾ ਆ ਮੇਰਾ ਮੇਰਾ ਪ੍ਰੋਫੈਸਰ ਪ੍ਰੋਫੈਸਰ ਇਹਦਾ ਵੀ ਤਗੜਾ ਹੈ, ਪਰ ਇਹਨੇ ਉਸ ਪ੍ਰੋਫੈਸਰ ਦੀ ਨਾ ਸਮਝ ਨਹੀਂ ਪਾਇਆ।
ਓਏ ਪੈਰ ਥੱਲੇ ਰੱਸਾ ਨਾ ਆ ਜੇ,
ਇਹਦਾ ਇਹਦਾ ਨਹੀਂ, ਇਹਦਾ ਪ੍ਰੋਫੈਸਰ ਗੁਰਦਿਆਲ ਸਿੰਘ ਸੀਗਾ, ਗੁਰਦਿਆਲ ਸਿੰਘ ਸੀ। ਤੇ ਇਹਦਾ ਨਾ ਇਹਦੀ ਇਹਨੇ ਉਸ ਗੱਲ ਦੀ ਪਕੜ ਨਹੀਂ ਪਾਈ। ਇਹਦਾ ਗੁਰਦਿਆਲ ਸਿੰਘ ਦਾ ਯਾਰ ਰੰਬੇ ਨਾਲ ਆਡਾ ਖਵਾ
ਤੂੰ ਵਿੱਚ ਚੜਦੇ ਆ ਕੇ।
ਪਾਪਾ,
ਹਾਂਜੀ
ਰੰਬੇ ਨਾਲ ਆਡਾ ਖਵਾਉਂਦਾ ਸੀ ਇਹ
ਖੇਤ ਚੱਲਾਂਗੇ ਸ਼ਾਮ ਨੂੰ।
ਹਾਂ, ਸ਼ਾਮ ਨੂੰ ਚੱਲਾਂਗੇ ਖੇਤ, ਪ੍ਰੈਕਟਿਸ ਵੀ ਕਰਨੀ ਹੈ।
ਗੁਰਦਿਆਲ ਸਿੰਘ। ਜਿਹੜੀ ਆ ਜਗਤਾਰ ਨੇ ਕੋਠੀ ਪਾਈ ਆ ਉਰਲੇ ਪਾਸੇ ਰਾਜਪੂਤ ਦੀ ਕੋਠੀ,
ਆ ਘੋੜੀ ਦੀ ਚੱਲ ਰਹੀ ਫਿਰ ਤੇਰੀ, ਤੈਨੂੰ ਵੀ ਇਹ ਕਿੱਲੇ ਤੇ ਘੁਮਾਇਆ ਕਰਨਾ, ਹਿਸਾਬ ਲਾ ਲਾ ਰਾਜੇ।
ਇਹ ਸਾਰੀ ਉਹਦੀ ਐਸਪੀਆਂ ਦੇ ਪੈਸੇ ਲੱਗੇ, ਇਹਨਾਂ ਦਾ ਕੁਛ ਨਹੀਂ ਹੋਇਆ।
ਐਂ ਕਿੱਲਾ ਕੱਢ ਕੇ ਤੇਰੀ ਕਿਰਾਇਆ ਕਰਨੀ ਹੈ, ਜਿਵੇਂ ਕੱਲ ਮੋਟਰਸਾਈਕਲ ਮਗਰ ਭੱਜਿਆ ਸੀ ਉਵੇਂ।
ਹਾਂ,
ਠੀਕ,
ਕਾਹਦੀ ਕਾਹਦੀ ਮੀਟਿੰਗ ਹੋਣੀ ਚਾਹੀਦੀ?
ਘੋੜੀ ਭਾਈ ਦੀ ਐਵੇਂ ਨੂੰ।
ਅੱਛਾ, ਨਹੀਂ ਠੀਕ ਹੈ।
ਕੱਲ ਫਿਰ ਲਾਈ ਸੀ ਨੇ ਸਪ੍ਰਿੰਟ ਪੂਰੀ, ਰੋਜ਼ਾਨਾ ਲਾਉਂਦਾ ਮੋਟਰਸਾਈਕਲ ਨਾਲ।
ਮੈਂ ਕਿਹਾ ਹੂੰ
ਉਹ ਮਗਰੋਂ ਫੜਦਾ ਇਹ,
ਹੂੰ
ਚੱਲ
ਫੜਦਾ, ਉਹ ਗਾਂਹ ਤੇਜ਼ ਕਰ ਦਿੰਦਾ।
ਅੱਛਾ ਅੱਛਾ
ਸਮਾਂ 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 ਹੱਸਦਾ।
ਪਕੜ ਨਾ।
ਫਿਰ ਰਾਜਾ ਹੱਸਦਾ।
ਅੱਛਾ,
ਹਾਂ।
ਰੋਟੀ ਤਾਂ ਲਿਆ ਯਾਰ ਚਾਰ ਜੀ ਨੂੰ।
ਪਕਾਓ ਹੀ ਹੁਣ।
ਆ ਚਾ ਆ ਲੈ ਲੈ ਓਏ ਮੈਥੋਂ, ਆ ਲੈ ਮੂੰਗਫਲੀਆਂ ਲੈ ਲੈ, ਮੂੰਗਫਲੀਆਂ ਚਾਰ ਦੇ ਨੂੰ।
ਰਾਜੇ ਤੂੰ ਘੋੜੀ ਬੰਦਾ, ਇੰਨੀ ਘੋਲ ਨਹੀਂ ਚਾਹੀਦੀ ਜੱਟ ਨੂੰ
ਹਾਂ, ਬੜਾ ਝੋਲੀ ਜਾ, ਲਿਆ ਫੜ ਕੇ ਤੇਰੇ ਮਾਂ ਤੋਂ ਜਾ।
ਗੋਲ ਨਹੀਂ।
ਪਹਿਲੇ।
ਕੀ ਕੀ ਇਹਦਾ ਬਾਪੂ ਕਹਿੰਦਾ ਇੰਨੀ ਘੋਲ ਨਹੀਂ
ਹਾਂ
ਅਦਈ
ਚਾਹੀਦੀ।
ਹਾਂ, ਨਹੀਂ ਮੈਂ ਨਹੀਂ ਖਾਣੀ।
ਮੁਫਲੀ ਖਵਾਵਾਂ। ਇਹਨੂੰ ਇਹਨੂੰ
ਲੈ ਮੈਨੂੰ ਖਵਾ ਦੇ।
ਆਹੋ, ਇਹਨੂੰ ਖਵਾ ਦੇ।
ਖਾਲਾ ਤਾਂ ਖਾਣੀ ਇਹਦਾ।
ਨਹੀਂ ਮੇਰੇ ਹੈ ਨਹੀਂ ਸੰਭਾਲਾ।
ਹੂੰ
ਲੈ ਵੇ ਆ ਜਾ।
ਅੱਛਾ।
ਉਹ ਯਾਰ ਸਰਦਾਰ ਨੇ, ਸਰਦਾਰ ਆਦਾ ਸੀਗਾ,
ਅੱਲਾ
ਹਾਂ
ਚੱਲ ਤੇਰਾ ਮੈਂ ਪੀੜ ਲਵਾ ਕੇ ਲਿਆਵਾਂ।
ਹਾਂ।
ਇਹ ਸਾਡੇ ਉੱਥੇ ਪੰਜ ਪੰਪ ਮਾਰਨ ਪੁੱਠਾ ਪੰਪ ਵਾਲਾ ਵੀ ਬੰਦਾ ਸੀਗਾ। ਉਹ ਬਾਈ ਜੀ ਯਾਰ ਤੇਰਾ ਪਾਪਾ ਅੱਗੇ ਕਿੰਨਾ ਨੁਕਸਾਨ ਕਰਿਆ
ਹੂੰ
ਹੂੰ।
ਪੈਸਿਆਂ ਦਾ, ਤੇ ਜਦੋਂ ਤੇਰੇ ਨਹੀਂ ਲੋਟ ਆਏ, ਚਾਚੇ ਦੇ ਕਿੱਥੋਂ ਲੋਟ ਆਏ?
ਰਾਜ ਹੋਣਾ ਮੈਂ ਰਾਜ
ਹੈਂ? ਹਾਂ
ਹੈਂ ਚਾਚਾ ਜੀ, ਇੱਕ ਜ਼ਿ- ਜ਼ਿੰਦਗੀ ਦਾ ਰਿਜ਼ਲਟ ਨਹੀਂ, ਗਰੀਬ ਦਾ ਗਰੀਬ ਵੈਰੀ ਨਹੀਂਗਾ।
ਹਾਂ, ਨਹੀਂ ਇਹ
ਹਾਂ
ਤਾਂ ਸੁਣਾ ਹਟਿਆ ਕਰ ਮੇਰੇ ਕੋਲ।
ਇਹ ਸੰਸਾਰ ਸੰਸਾਰ ਮਾਰਗੀ ਹੈ ਸਰ,
ਅੱਛਾ ਜੀ।
ਹੂੰ ਮਾਰ।
ਸੰਸਾਰ ਐਸਾ ਮਾਰਗ ਹੈ ਵੀ ਵੱਡੇ ਨੂੰ ਵੱਡਾ ਛੋਟੇ ਨੂੰ ਖਾਂਦਾ, ਛੋਟੀ ਮੱਛੀ ਨੂੰ ਵੱਡੀ ਮੱਛੀ ਖਾਂਦੀ ਹੈ।
ਹਾਂ ਹਾਂ। ਅੱਛਾ, ਛੋਟੀ ਮੱਛੀ ਸਹੀ ਹੈ, ਸਿਧਾਂਤ ਹੀ ਹੈ ਇਹ।
ਉਹ ਆਪਦੇ ਕਰਮਾਂ ਖਾਂਦੀ ਹੈ। ਉਹ ਉਹਦੇ ਉਹਨੂੰ ਸੁੱਧ ਨਹੀਂ ਆਉਂਦੀ।
ਹੂੰ।
ਹੁਣ ਮੈਂ ਤੈਨੂੰ ਦੱਸਦਾ ਕਿ ਇਸ ਬੰਦੇ ਨੂੰ ਤਾਂ ਇੰਨੀ ਸੁੱਧ ਨਹੀਂ ਹੈਂ। ਜਦੋਂ ਤੂੰ ਕੁਆਰਾ ਸੀ, ਜਵਾਕ ਤਾਂ ਤੇਰੇ ਕਰਮਾਂ 'ਚ ਉਦੋਂ ਦੇ ਵੀ ਸੀ, ਠੀਕ ਨਹੀਂ?
ਚਲੋ,
ਉਦੋਂ ਸੰਭਾਲ ਕੇ ਰੱਖ ਬੱਚੇ ਤੈਨੂੰ
ਖਾ ਗਿਆ ਨਾ ਖਾਣਾ।
ਉਹਨੇ ਬੱਚੇ ਸੰਭਾਲ ਕੇ ਰੱਖੇ ਤੇ ਸ਼ਾਦੀशुदा ਹੋਏ ਨੂੰ ਬੱਚੇ ਵਾਰੀ ਵਾਰੀ ਨਾਲ ਉਹਨੂੰ ਕੋਈ ਤੈਨੂੰ ਪਤਾ
ਲੋਕ ਪਹਿਲਾਂ ਹੀ ਕੱਢ ਦਿੰਦੇ ਆ ਹੁਣ।
ਉਸ ਗੱਲ ਦਾ ਪਤਾ ਹੀ ਨਹੀਂ, ਬੰਦੇ ਨੂੰ ਨਹੀਂ ਪਤਾ
ਹਾਂ, ਨਹੀਂ ਕਈਆਂ ਨੂੰ ਤਾਂ ਪਤਾ ਤਾਂ ਚਾਚਾ।
ਇਹਦਾ। ਜਿਵੇਂ ਤਾਇਆ ਅਮਰ ਸਿੰਘ ਮੈਨੂੰ ਆਦਾ ਹੁੰਦਾ ਸੀ, ਆਦਾ ਬੰਦਾ ਇਹ ਬਾਂਦਰ ਇੱਕ ਬਰੋਬਰ।
ਖਾ ਕੇ
ਮੈਂ ਮੈਂ ਅਲਦਾ ਗਿਆ ਤਾਂ ਨਹੀਂ ਫਰਕ ਨਹੀਂ।
ਹਾਂ
ਜਾ ਰਿਹਾ ਉੱਥੇ
ਮੈਂ ਕਿਹਾ ਨਹੀਂ ਜਾਇਆ ਯਾਰ, ਬੰਦੇ ਦਾ ਤੇ ਬਾਂਦਰ ਦਾ ਫਰਕ ਨਾ
ਮੈਂ ਕਲੀ ਕਰਦੀ ਮੈਨੂੰ ਥੱਕ
ਲਾ ਫੜੀ ਆ ਕਿਤੇ
ਨਹੀਂ। ਖਾਣਾ
ਘੋੜੀ ਮੂਹਰੇ ਕਰ, ਚਾਚੇ ਮੂਹਰੇ ਥੋੜੀ ਕਰਨੀ।
ਉਹ ਵਛੇਰੀ ਨੂੰ ਛੋਟੀ ਨੂੰ ਚਾਰ ਆ, ਉਹਨੂੰ ਛੋਟੀ ਨੂੰ ਚਾਰ ਆ।
ਨਾ ਤੂੰ ਫੜ ਲਾ।
ਆ ਇਧਰ ਚੱਲ ਜਾ ਫਿਰ, ਚਾਰ ਦਿਨਾਂ ਮੈਂ।
ਮੈਂ ਕਿਹਾ ਬੰਦੇ ਦਾ ਤੇ ਬਾਂਦਰ ਦਾ ਆਣਾ। ਹਾਂ,
ਰਾਜੇ, ਤੈਨੂੰ ਤੇਰਾ ਡੈਡੀ ਕੁੱਟੂ ਆ, ਜਿਵੇਂ ਤੂੰ ਆਲਸੀ ਹੋ ਗਿਆ ਨਾ।
ਜਿਹੜੀ ਹੁੰਦੀ ਆ
ਤੈਨੂੰ ਕਿਤੇ ਨਹੀਂ ਕੁੱਟਿਆ ਨਾ, ਬਸ ਫਿਰ ਇੱਕ ਤੇ ਕੁੱਟ ਪੈ ਜਾਣੀ ਹੈ।
ਪਿੱਤਲ ਦੀ ਦੌੜ
ਤੂੰ ਗੱਲ ਹੀ ਨਹੀਂ ਸੁਣਦਾ ਕਿਸੇ ਦੀ ਚਾਚਾ।
ਉਹਦੇ ਵਾਲਾ
ਤੇਰੇ ਤੇਰੇ ਪਾਉ ਕੋ ਤੈਨੂੰ
ਚਾਰ ਚਾਰ ਕੁੰਡੇ,
ਮੈਂ ਦੀ ਬਹੂ ਹੀ।
ਇਹ ਚਾਰ ਕੁੰਡੇ ਲਾ ਕੇ ਨਾ ਕਲੰਦਰਾ ਸੰਗਲੀਆਂ ਚਾਰ ਥਾਂ ਬੰਨ੍ਹ ਦਿੰਦਾ,
ਤੂੰ ਖਾਂਦਾ ਨਹੀਂ ਮੂੰਗਫਲੀ।
ਚਲੋ ਚਲੋ ਚਲੋ
ਚਾਰ ਕਿੱਲੇ ਕਰ ਦਿੰਦਾ ਤੇ ਗਊ ਭਰ ਦਿੰਦਾ ਛੁੱਲ ਉਹ ਦੇਸੀ
ਚਲੋ।
ਉੱਡੇ ਛੋਲੇ ਦੀ ਗਲੀ ਭਰ ਦਿੰਦਾ ਜੇ ਉੱਥੇ ਆਪ ਹੀ ਬੰਦ ਲੱਗ ਇੱਕ ਲੱਗ ਗਿਆ, ਦੂਜਾ ਲੱਗ ਗਿਆ, ਜਿੰਨਾ ਚਿਰ।
ਵਾਹਿਗੁਰੂ।
ਉੱਪਰ ਦਾ ਆਪ ਲੋਗ ਕੇ ਪਾਸ ਬਤਾਉਂਗਾ ਤਾਂ ਉਹ ਜਦੋਂ
ਚੱਲ ਕਣਾ ਜਾਈ।
ਹੱਥ ਉੱਪਰ ਦਾ ਉੱਪਰ ਦਾ ਜੋ ਹੱਥ ਐਂ ਮੁੱਠੀ ਪੈਣ ਲੱਗ ਜਾਂਦਾ, ਉਹ ਮੁੱਠੀ ਲੈਂਦਾ ਭਰ। ਜੋ ਮੁੱਠੀ ਭਰ ਲੈਂਦਾ, ਉਹ ਮੁੱਠੀ ਖੋਲ੍ਹਣੀ ਨਹੀਂ ਆਉਂਦੀ।
ਚੱਲ ਦੂਜਾ ਸਰਕਲ।
ਠੀਕ ਹੈ ਜੀ।
ਸ਼ਾਬਾਸ਼ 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 ਸ਼ਾਬਾਸ਼। ਚਲੋ ਦੂਜੇ ਸਰਕਲ, ਇੱਧਰ ਚਲੋ, ਇੱਧਰ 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 ਇੱਧਰ। ਹਾਂ,
ਸਾਰੀ ਉਮਰ ਅੱਠ ਸਾਰਾ ਬੰਦਾ ਉਹ
ਥੋੜਾ ਰਿਦਮ ਚ ਚੱਲ, ਚਾਲ ਚ ਚੱਲ ਥੋੜਾ ਜਿਹਾ।
ਜੇ ਹੁਣ ਆਪਣੇ ਆਪ ਨੂੰ ਸਮਝਦੇ ਰਹੋ ਤਾਂ ਬੰਦਾ ਹੈ। ਜੇ ਆਪਣੇ ਆਪ ਨੂੰ ਜਿਵੇਂ ਸਾਡੇ ਹੈਲੀਕਾਪਟਰ ਡਿੱਗਿਆ ਹੁੰਦਾ, ਇਹ ਆਪਣੇ ਆਪ ਨੂੰ ਇਹ ਤੋਂ ਬਸ ਕੋਲ ਨਹੀਂ ਬੋਲਦਾ ਵੀ ਬਸ ਕਰਨਾ ਉਹਦਾ ਬਸ ਕਰ। ਹਾਂ,
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼
ਕਾਲ ਜਮਨ ਇੱਕ ਹੋਇਆ, ਕਾਲ ਜਮਨ ਰਾਵਣ ਤੋਂ ਪਹਿਲਾਂ।
ਸ਼ਾਬਾਸ਼ ਮਾਈ, ਸ਼ਾਬਾਸ਼ ਸ਼ਾਬਾਸ਼।
ਕਾਲ ਜਮਨ ਹੋਇਆ ਰਾਵਣ ਤੋਂ ਪਹਿਲਾਂ।
ਸਰਪੰਚ ਨਹੀਂ,
ਉਹਦੀ ਪਰਮੇਸ਼ਰ ਨਾਲ ਟੱਕਰ ਵੱਜੀ ਤੇ ਫਿਰ ਕਾਲ ਜਮਨ। ਅੱਜ ਬਾਣੀ ਦੀ ਦੱਸਣਗੇ, ਰੋਜ਼ ਆਉਂਦੀ ਹੈ ਇਸ ਸਾਰੀ ਸਾਰੀ ਰੋਜ਼ ਹੀ ਕਾਲ ਜਮਨ
ਸਾਧਨੀ ਆ, ਸਾਧਨੀ ਸਰਪੰਚ ਨਹੀਂ ਉਹ ਹੈ।
ਉਹ ਜਿਹੀ।
ਤੇਰੀ ਪੁੱਤ ਵਾਰੀ ਆਉਣ ਵਾਲੀ ਹੈ। ਐ ਐ ਐ ਐ ਐ।
ਅੱਛਾ, ਉਹਨੇ ਵੀ ਭੱਜਣਾ।
ਨਹੀਂ, ਉਹਨੂੰ ਹੌਲੀ ਹੌਲੀ ਲਾਉਂਗਾ ਫਿਰ, ਉਹਨੂੰ ਵੀ ਗਜਾਊਂ ਚਾਚਾ ਫਿਰ।
ਠੀਕ ਹੈ।
ਹਾਂ, ਫਿਰ ਰੱਸਾ ਰੁੱਸਾ ਨਾ ਪਾਵੇ ਤਾਂ ਇਹ ਕਿਸੇ ਕੰਮ ਦੀਆਂ ਨਹੀਂ ਰਹਿੰਦੀਆਂ।
ਇਹਦਾ ਇਹਨਾਂ ਬਾਰੇ ਦਾ ਮੈਨੂੰ ਬਹੁਤ ਚਿਰ ਪਹਿਲਾਂ ਦਾ ਪਤਾ ਲੱਗ ਗਿਆ।
ਤੂੰ ਤਾਂ ਬਹੁਤ ਚਾਚਾ ਸਵਾਰੀ ਕਰੀ ਹੋਣੀ ਹੈ ਹਨਾ ਇਹਨਾਂ ਤੇ, ਤੂੰ ਬਹੁਤ ਸਵਾਰੀ ਕਰੀ ਹੋਣੀ ਹੈ ਘੋੜੀਆਂ ਤੇ।
ਚਾਲੀ ਮਿੰਟਾਂ 'ਚ ਆਨੰਦਗੜ੍ਹ ਲਾਈ ਵੀ ਹੈ।
ਅੱਛਾ,
ਐਸ ਪਿੰਡੋਂ
ਮੁਕਤਸਰ ਕੋਲੇ ਆਨੰਦਗੜ੍ਹ ਆ ਜਿਹੜਾ, ਮੁਕਤਸਰ ਕੋਲੇ ਆਨੰਦਗੜ੍ਹ।
ਆ ਜਿਹੜਾ ਚਾਲੀ ਕੋਲ ਆਨੰਦਗੜ੍ਹ, ਚਾਲੀ ਮਿੰਟਾਂ 'ਚ ਉੱਥੇ ਗਿਆ
ਹੂੰ,
ਮੁੰਡੇ ਦਾ ਵਿਆਹ ਜਦੋਂ ਧਰਤਾ ਨਾ ਅਸੀਂ ਤੇ ਤੈਨੂੰ ਜਾਗੋ ਤੇ ਬੋਲੀਆਂ ਪਾਉਣ ਵਾਸਤੇ ਲਿਆਉਣਾ, ਤਿਆਰ ਹੋ ਜੀ।
ਹਾਂ। ਹਾਂ, ਮੁੰਡੇ ਦਾ ਯਾਰ ਜਿਹੜੀ ਗੱਲ
ਸਹੀ ਗੱਲ ਹੈ ਚਾਚਾ, ਰੱਬ ਤੈਨੂੰ ਉਮਰ ਦੇਵੇ, ਤੈਨੂੰ ਫਿਰ ਆਪਾਂ ਬੋਲੀਆਂ ਪਾਈ ਯਾਰ ਚਾਚਾ, ਤੇਰਾ ਕ- ਕਲਾ ਵੇਖਾਂਗੇ।
ਯਾਰ, ਇਹ ਕਿਹੜੀ ਗੱਲ ਹੈ, ਜਿਹੜਾ ਮਰਜ਼ੀ।
ਚੱਲ ਕੇ ਚੰਗਾ, ਠੀਕ ਹੈ ਜੀ। ਚਲੋ, ਸਲੋ ਸਲੋ। ਵੇਖ, ਐ ਨਹੀਂ, ਇਸ ਤਰ੍ਹਾਂ ਨਹੀਂ, ਐ ਨਹੀਂ, ਐ ਕਿੰਨਾ ਕੁ ਚਿਰ ਜਾਏਂਗੇ ਪਰਾਂ ਨੂੰ ਹੈ? ਐ ਕਿੰਨਾ ਕੁ ਚਿਰ ਜਾਏਂਗੇ ਬੇਟਾ? ਚੱਲ ਉਧਰ ਚੱਲ, ਚਲੋ ਚਲੋ, ਐ ਚੱਲ।
ਚਲੋ ਚਲੋ, ਚੱਲ ਚੱਲ, ਵੇਖ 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 ਵੇਖ। ਨਹੀਂ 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 ਨਹੀਂ, ਸਾਰਾ ਵਾਜਾ ਹੀ ਵਿਗਾੜ ਦਿੰਨੀ ਆ ਤੂੰ ਤਾਂ। ਚੱਲ ਫਿਰ, ਚੱਲ ਚੱਲ ਚੱਲ, ਮੈਨੂੰ ਇਧਰ ਸ਼ਾਮ ਕੋ ਫਿਰ। ਚੱਲ ਵਾਪਸ ਨਹੀਂ, ਚੱਲ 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 ਇਧਰ ਬੇਟਾ, ਅੜੀਆਂ ਨਹੀਂ, ਅੜੀਆਂ ਨਹੀਂ, ਅੜੀਆਂ ਨਹੀਂ ਚਾਹੁੰਦਾ, ਚੱਲ। ਸ਼ਾਬਾਸ਼ ਸ਼ਾਬਾਸ਼, ਰਿਲੈਕਸ ਹੋ ਜਾ। ਨਾ ਬਈ, ਥਾਪੀ ਨਾਲ ਨਹੀਂ ਬੁੜਕਣਾ ਗਾ, ਥਾਪੀ ਤਾਂ ਦਿੰਦਾ ਹੀ ਰਹਿੰਦਾ ਅਗਲਾ ਆਵੇ, ਥਾਪੀ ਨਾਲ ਖੜੀ ਰਹਿਣਾ ਨਾਰਮਲ। ਮੈਂ ਨਵਾਉਂਗਾ ਤੁਹਾਨੂੰ ਇੱਕ ਦੋ ਦਿਨਾਂ, ਠੰਡ ਜੀ, ਬੱਦਲ ਜਿਹਾ। ਚਲੋ ਚਲੋ ਇਧਰ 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 ਇਧਰ, ਹਾਂ ਹਾਂ, ਚਲੋ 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 ਚਲੋ। ਵੇਖ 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 ਵੇਖ, ਚਲੋ ਹੁਣ ਇੱਧਰ ਲਾ ਲਓ। ਵੇਖ, ਵਿੱਚ ਨਾ ਵੱਜੋ ਇੱਕ ਦੂਜੀ ਦੇ।
ਧੰਨਵਾਦ ਦੋਸਤੋ ਵੇਖਣ ਲਈ। ਇਹ ਪੰਜਾਂ ਮਹੀਨਿਆਂ ਦੀ ਨਹੀਂ ਹੋਈ ਵੀਰੇ, ਪੰਜਾਂ ਮਹੀਨਿਆਂ ਤੋਂ ਦੋ ਚਾਰ ਦਿਨ ਘੱਟ ਹੀ ਹੋਊਗੀ। ਚਲ ਹੋਊਗੀ, ਕਰ ਲਓ, ਬਹੁਤ ਘੱਟ ਹੋਣੀ ਹੈ ਸ਼ਾਇਦ, ਪੰਜਾਂ ਮਹੀਨਿਆਂ ਦੀ ਨਹੀਂ। ਇੱਕ ਵਾਰੀ ਨਵਾਉਣੀਆਂ ਪੈਣਗੀਆਂ, ਗਰਦ ਬਹੁਤ ਜ਼ਿਆਦਾ। ਚਲੋ ਚਲੋ ਚਲੋ, ਫੇਰ ਖਰਖਰੇ ਨਾਲ ਚੱਲ ਜਿਆ ਕਰੂਗਾ ਕੰਮ। ਖਰਖਰੇ ਨਾਲ ਹੁਣ ਮਾਰੀ ਦਾ ਤਾਂ ਹੈ, ਪਰ ਉਹ ਗੱਲ ਨਹੀਂ ਬਣਦੀ। ਵੇਖ ਲੱਤ ਵਿੱਚ ਚੜਦੀ ਆ ਉਹਦੀ। ਨਹੀਂ, ਐ ਨਹੀਂ ਕਰਨਾਗਾ। ਚੱਲ ਹਾਂ, ਟਿਕ ਟਿਕ ਕੇ ਚੱਲੀ ਆਇਆ ਕਰ। ਹਾਂ ਅਭੀ ਚਲੋ, ਉਹ ਤਾਂ ਵਿੱਚ ਚੜਦੀ ਆ ਹੁਣ ਤੂੰ, ਤੈਨੂੰ ਬੰਨਿਆ ਕਰਾਂ ਕੱਲ ਉਧਰ। ਚਲੋ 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 ਚੱਲ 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 ਚਲੋ। ਹੂੰ ਨਾ ਚਲੋ। ਹਾਂ ਹੈ। ਕਈ ਯਾਰ ਮਾਂ ਪਿਓ ਨਾ ਬੱਚਿਆਂ ਨੂੰ ਲੈ ਕੇ ਨਹੀਂ ਦਿੰਦੇ, ਕੋਈ ਮਜਬੂਰੀਆਂ ਹੁੰਦੀਆਂ ਕਈ ਵਾਰੀ। ਪਰ ਇਹ ਨਹੀਂ ਵੀ ਜ਼ਰੂਰੀ ਲੱਖਾਂ ਤੋਂ ਹੀ ਕੰਮ ਚਾਲੂ ਕਰਨਾ, ਤੁਸੀਂ ਸਸਤੀ ਲੈ ਲਓ। ਸਸਤਾ ਬੱਚਾ ਲੈ ਕੇ ਪਾਲ ਕੇ ਉਹ ਡਬਲ ਪੈਸਿਆਂ ਦਾ ਹੋ ਹੀ ਜਾਂਦਾ ਤਕਰੀਬਨ। ਉਦੋਂ ਗਾਂਹ ਚੰਗੀ ਦੀ ਸ਼ੁਰੂਆਤ ਕੀਤੀ ਜਾ ਸਕਦੀ ਹੈ। ਹੁਣ ਪੰਦਰਾਂ ਪੰਜ ਲੱਖ ਹੋਵੇ ਨਾ ਤੇ ਘੋੜੀ ਲਵੇ ਨਾ। ਅਸੀਂ ਤਾਂ ਵੀਹ ਤੀਹ ਹਜ਼ਾਰ ਵਾਲੇ ਆ, ਕੰਮ ਚਾਲੂ ਕੀਤਾ ਸੀ। ਮਾਰ ਲੈਣ ਦੇ ਲੇਟਾਂ ਨੂੰ।
ਤੂੰ ਵੀ ਮਾਰ ਲਾ, ਮਾਰ ਲਾ। ਇੱਧਰ ਆ, ਇੱਧਰ ਆ, ਮਿੱਟੀ ਆ ਰੇ, ਇੱਧਰ ਆ ਜਾ, ਪੋਲੀ ਹੈ, ਆ ਜਾ ਇੱਧਰ, ਪੋਲੀ ਹੈ। ਵੀਹ ਤੀਹ ਹਜ਼ਾਰ ਨਾਲ ਵੀ, ਤੀਹ ਚਾਲੀ ਨਾਲ ਵੀ ਅੱਜ ਕੱਲ੍ਹ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਹੋ ਗਈਆਂ, ਬਸ ਬੱਚਾ ਲਿਆ ਜਾ ਸਕਦਾ, ਵਧੀਆ ਪਾਲਿਆ ਜਾ ਸਕਦਾ। ਇਹ ਤਾਂ ਘਰ ਦੀਆਂ ਆਪਣੇ, ਪਰ ਉਹ ਤਾਂ ਟਾਈਮ ਹੀ ਬੜਾ ਹੋ ਗਿਆ ਤੇ ਪਰ ਉਹ ਅਸੀਂ ਕਰਿਆ ਥੋੜ੍ਹਿਆਂ ਤੋਂ ਹੀ ਸੀ, ਦਸ ਵੀਹ ਹਜ਼ਾਰ ਦੀ ਲਿਆ ਕੇ ਤੇ ਬਸ। ਚੱਲ ਹਾਂਜੀ ਰਾਜੇ ਯਾਰ, ਉਹਦਾ ਆ ਇੱਧਰ ਤਾਂ ਆਇਆ ਹੀ ਨਹੀਂ ਤੂੰ ਬਾਈ ਯਾਰ, ਮਿਲ ਤਾਂ ਸਹੀ ਬਾਈ ਹੋਰਾਂ ਨੂੰ ਇੱਧਰ ਵੀਰਾਂ ਨੂੰ। ਤੂੰ ਤਾਂ ਯਾਰ ਬੰਦਾ ਹੀ ਯਾਰ ਮਿਲਦਾ ਹੀ ਨਹੀਂ ਕਿਸੇ ਨੂੰ ਅੱਜ ਕੱਲ੍ਹ। ਹੈਂ,
ਕਬੱਡੀ ਇਹ ਦਿੰਦੀ ਮੱਕੀ ਕੀ ਕੀ।
ਇਹ ਲੱਤ ਨਹੀਂ ਮਾਰਦੀਆਂ ਗਈਆਂ, ਉਹ ਲੱਤ ਮਾਰਦੀ ਸੀ ਦੂਜੀ, ਉਦੋਂ ਤੈਨੂੰ ਕਿਹਾ ਸੀ, ਹੁਣ ਨਹੀਂ ਇਹ ਨਹੀਂ ਮਾਰਦੀਆਂ ਗਈਆਂ।
ਹੂੰ।
ਹਾਂ
ਕਮਾ ਹੱਤੇ ਕਮਾ ਹੱਤੇ ਕਮਾ ਕਮਾ ਹੱਤੇ ਲਾ ਨਾ।
ਲੈ ਲਾ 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 ਹਾਂ ਵੇਖ, ਹਾਂ ਇਹ ਐਂ ਕਰਕੇ ਹੱਥ ਸੰਘਾ ਦਿਆ ਕਰ ਇਹਨਾਂ ਨੂੰ ਐਂ, ਠੀਕ ਹੈ?
ਹੁਣ ਮੱਦੇ ਹੱਤੇ ਹੋ ਗਿਆ। ਨਹੀਂ ਨਹੀਂ, ਇਹ ਅੱਛਾ ਅੱਛਾ ਸਿਕਲੂਗੀ।
ਉਹ ਨਹੀਂ ਨਹੀਂ ਕੁਛ ਨਹੀਂ ਚੁੱਕਦੀ। ਆ ਇੱਧਰ ਚੱਲੀਏ, ਆ ਜਾ ਫਿਰ ਚੱਲੀਏ, ਤੜ ਕੇ ਆਈਏ ਇਹਨਾਂ ਨੂੰ ਦਾਣਾ ਪਾ ਕੇ ਆਈਏ।
ਮੈਂ ਤਾਂ ਨਹੀਂ ਹੁੰਦਾ।
ਆ ਜਾ, ਆ ਜਾ, ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ।
ਚੰਦੀ। ਨਾ ਨਾ, ਪਿੱਛੇ ਆਊਗੀ।
ਹੈਂ ਹਾਂ ਆ ਜਾ ਮੇਰੇ ਕੋਲੇ ਤਾਂ ਆ ਜਾ, ਆਪਾਂ ਇਕੱਠੇ ਚੱਲਦੇ ਆਂ ਯਾਰ, ਮੇਰੇ ਨਾਲ ਤਾਂ ਨਾ ਖਾ ਜੀ।
ਆ ਥੋੜੀ।
ਬਾਹਾਂ ਠੀਕ ਕਰ ਇਹਦੀਆਂ, ਕਿਵੇਂ ਕਰੀਆਂ ਕਮਲਿਆਂ ਵਾਂਗੂ।
ਤੰਦੇ ਹੱਥ ਹੈ।
ਹੱਥ ਠੰਡੇ ਐ, ਚੱਲ ਠੀਕ ਹੈ ਫਿਰ ਕਰ ਲਾ ਵਿੱਚ। ਇਧਰ ਗੱਲ ਤਾਂ ਸੁਣ ਲਾ,
ਹਾਂ ਬੋਲ।
ਚੱਲਦੇ ਆਂ, ਹੱਥ ਤਾਂ ਮਿਲਾ ਲਾ ਯਾਰ, ਤੂੰ ਤਾਂ ਤੜਕੇ ਦਾ ਯਾਰ ਦੂਰ ਦੂਰ ਹੀ ਰਹਿਣਾ ਮੈਥੋਂ। ਹੱਥ ਨੇ ਤੈਨੂੰ ਲੋੜ ਪੈਣੀ ਪੈਣੀ ਹੈ ਚਾਚੇ ਦੀ।
ਹੂੰ।
ਹਾਂ ਤੂੰ ਤੇਰਾ ਮੇਰਾ ਚਾਚਾ ਕਿ ਮੈਂ ਤੇਰਾ ਚਾਚਾ?
ਪਾਪਾ ਪਿੱਛੇ ਹੋਣਾ ਮੈਂ।
ਪਹਿਲਾਂ ਐਂ ਦੱਸ, ਤੂੰ ਮੇਰਾ ਚਾਚਾ ਕਿ ਮੈਂ ਤੇਰਾ ਚਾਚਾ? ਨਹੀਂ ਨਹੀਂ ਕੁਛ ਨਹੀਂ ਆਂਦੀ ਬੇਟਾ, ਕੁਛ ਨਹੀਂ ਆਂਦੀ। ਤੂੰ ਮੇਰਾ ਚਾਚਾ ਕਿ ਮੈਂ ਤੇਰਾ ਚਾਚਾ?
ਮੈਂ
ਤੂੰ ਚਾਚਾ? ਚੱਲ ਠੀਕ ਹੈ ਚਾਚਾ, ਚੱਲ ਮੈਂ ਭਤੀਜਾ।
ਤੇ ਪਤੀਸਾ।
ਆ ਜਾਓ ਚਾਚਾ ਜੀ, ਚੱਲੀ ਆ ਜਾਓ ਚਾਚਾ ਜੀ, ਆ ਜਾਓ।
ਚੱਲ। ਅਮਾਰੂ ਵੀ ਵੇ।
ਚੱਲ ਚਲੋ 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 ਚਲੋ। ਏ ਇਧਰ ਆ ਅਮਰੀਕ ਓਏ।
ਹਾਂਜੀ।
ਮੈਂ ਆਖਿਆ ਯਾਰ ਬਾਹਰ ਖੁੱਲਾ ਪਿਆ, ਕਿੱਧਰ ਲੰਘ ਗਿਆ ਹੋਣਾ, ਜਾਂਦਾ ਤਾਂ ਹੈ ਨਹੀਂ ਉਹ ਕਿਤੇ।
ਨਹੀਂ ਨਹੀਂ, ਉਹ ਮੈਂ ਹੁਣ ਟੋਕਰਾ ਬਦਲ ਕੇ ਹੀ ਆ ਪਾਉਣ।
ਬਾਈ ਪਾਤਾ ਸੀ ਉਹ ਡੰਗਾ,
ਨਹੀਂ ਪਾਉਣਾ, ਤੂੰ ਖੜ ਜਾ।
ਲਿਆ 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 ਮੇਰਾ ਸ਼ੇਰ।
ਤੇ ਧੁੱਪੇ ਖੜਦਾ ਸੀ।
ਮੁੰਡਾ ਲੱਗਾ ਔਰ ਬਾਰ ਗੰਦਾ ਸੀ।
ਰਾਜੇ, ਬਾਹਰ ਬੰਦ ਕਰਾ ਦੇ। ਇਹ ਜਵਾਕ ਡਰ ਗਏ ਸੀ ਇਹ ਤੋਂ।
ਚੱਲ ਸਮੇਲੋ ਕਰਨੋ।
ਆ ਜਾ।
ਆਗੇ ਬੜ, ਆਗੇ।
ਸਮੇਲੋ ਸਮੇਲੋ ਨਾ ਕਰਿਆ ਕਰ, ਕਿਸੇ ਦਾ ਨਾਂ ਹੁੰਦਾ ਮਾਤਾ ਦਾ।
ਸਮੇਲੋ।
ਹਾਂ, ਅਗਲਾ ਪਾਣੀ ਨਹੀਂ ਪਾਇਆ ਓਏ?
ਪਾਇਆ ਹੈ ਪਾਣੀ। ਹਾਂ, ਪਾਣੀ ਨਹੀਂ ਕਿੱਥੇ ਬਣਿਆ।
ਮੜਾ ਕਰਦੇ ਭੁਰ ਭਰਾਇਆ ਤੇ ਖਿਲਾਰ ਦੇ ਬਸ ਕਰਨੀ ਚ।
ਪਾਣੀ ਤੀਰ ਸਾ ਪਾਣੀ ਪਾਇਆ ਲੱਭ ਉਹ ਪਾਇਆ।
ਪਾਇਆ ਹੀ ਨਹੀਂ ਮੰਜੇ ਦਾ ਪਾਣੀ। ਅੱਛਾ, ਚੱਲ ਬਸ ਖਾ ਲੈਣਗੀਆਂ ਯਾਰ ਇਹ,
ਹੂੰ ਉਹ ਆ ਦੇ।
ਖਾ ਲੈਣਗੀਆਂ ਵੀਰ ਜੀ।
ਲੈ ਕੇ ਖਾਈਆਂ।
ਤੂੰ ਵੀ ਰਾਜੇ ਨਾਲ ਦਾ ਹੀ ਹੈ।
ਤੇਰੀ ਲੋਟ ਅਸੀਂ ਕਰਦੇ।
ਹੈਂ,
ਅਸੀਂ ਕਰਦੇ ਲੋਟ।
ਮੈਨੂੰ ਲੋਟ ਅਸੀਂ ਕਰਦੇ ਆ। ਤੂੰ ਵੀ ਰਾਜੇ ਨਾਲ ਦਾ ਵੀਰੇ।
ਅੱਜ ਦਾ ਵੀ ਦੁਪਹਿਰੇ ਨਹੀਂ ਘੱਟ ਪਈ, ਮੈਂ ਤੜਕੇ ਬਹੁਤ ਪਾਤਾ ਨਾ।
ਹੈਂ, ਨਹੀਂ ਪਾਉਂਦਾ ਹੀ ਨਹੀਂ, ਮਾਂ ਖਾਣਗੀਆਂ ਦਿਨੇ ਬਸ।
ਕਹਿੰਦਾ
ਖੜ ਜਾ,
ਦੋ ਆਈ।
ਇਹ ਖਾਂਦੀ ਕਿਉਂ ਨਹੀਂ ਗੀ?
ਇਹ ਹੋ ਗਿਆ।
ਇਹ ਪਸੰਦ ਨਹੀਂ ਆਇਆ ਡੰਗਾ।
ਉਹ ਚੱਕੀ ਜਾਂਦੀ ਫੱਟੇ।
ਉਹਦਾ ਖਾ ਜੂਗੀ, ਇਹਦੇ ਪਸੰਦ ਨਹੀਂ ਆਇਆ।
ਮੈਂ ਵੀ ਲਾ ਜਾ ਕੋਚ।
ਐਂ ਕਰ ਵੀਰ ਬਣ ਕੇ, ਐਂ ਕਰ ਓਏ। ਚਲ ਲੂਸਣ ਪਾ ਦੇ ਮਾੜਾ ਜਿਹਾ ਲਿਆ ਕੇ ਰੁੱਕ।
ਪਾ।
ਕੀ ਗੱਲ ਹੈ, ਲੂਸਣ ਖਾਣਾ? ਉਹ ਪਾ ਦਿੰਨੇ ਆ। ਵਾਹ ਵੀ ਵਾਹ, ਤੇਰੇ ਨਾਲ ਚੰਗਾ ਕੁਛ ਪਾ ਦਿੰਨੇ ਆ, ਪਾ ਦਿੰਨੇ ਆ। ਲਿਆ ਲੂਸਣ ਪਾ ਇਹਨੂੰ ਯਾਰ ਸਰਪੰਚਨੀ ਨੂੰ। ਜੇ ਸਰਪੰਚਨੀ ਗੁੱਸੇ ਹੋ ਗਈ, ਸਾਰਾ ਕੰਮ ਹੀ ਖਰਾਬ ਹੋ ਜੂ। ਕੀ ਗੱਲ ਹੈ, ਦਰਦ ਮਨਾਉਂਦੀ ਹੈ ਕਿ ਕੀ ਚੱਕਰ ਹੈ ਇਹਨੂੰ? ਇਹ ਦਰਦ ਮਨਾਉਂਦੀ ਹੈ ਯਾਰ ਮਹਿੰਦੀ ਦਾ। ਓਏ ਬਾਈ, ਕੁਛ ਨਾ ਪਾ, ਇਹਨੂੰ ਅੰਦਰ ਤਾੜ ਦੇ ਕਿ ਨਹੀਂ? ਇਹ ਐਂ ਕਿਵੇਂ ਕਰਦੀ ਹੈ? ਉੱਥੇ ਵੀ ਲਿਟੀ ਸੀ।
ਮਿੱਟੀ ਸੀਗੀ।
ਹਾਂ, ਫਿਰ ਇਹਨੂੰ ਨਾ ਘੰਟਾ ਕੁ ਅੰਦਰ ਤਾੜ ਦੇ, ਫਿਰ ਇਹ ਕੀ ਹਰਕਤ ਕਰਦੀ ਹੈ ਇਹ, ਫੇਰ ਪਾਵਾਂਗੇ। ਹੈਂ, ਤਾੜ ਦੇ, ਸ਼ੱਕ ਪਿਆ ਮੈਨੂੰ। ਪਹਿਲਾਂ ਹੀ ਸੰਭਾਲਿਆ ਚੰਗਾ ਹੁੰਦਾ, ਜੇ ਦਾਣਾ ਖਾ ਗਈ ਉੱਤੋਂ ਕੰਮ ਟੇਢਾ ਹੋ ਜਾਣਾ।
ਚਲੋ ਚਲੋ ਅੰਦਰ ਚਲੋ, ਅੰਦਰ ਖੜੀ ਰਹੂ, ਕਿੱਧਰ ਜਾਂਦੀ ਹੈ। ਚਲੋ ਬਾੜ ਆ ਦੇ, ਖੁਰਨੀ ਵਿਹਲੀ ਹੈ, ਬਸ ਖੜੀ ਰਹਿਣ ਦੇ।
ਹਾਂ, ਪੂਰੀ ਤਾਂ ਵਿਹਲੀ ਸਾਫ ਕੀਤੀ, ਮਾੜਾ ਮੋਟਾ ਹੈ ਜਿਹੜੀ ਹੋਇਆ, ਮਾੜੀ ਮੋਟੀ।
ਹੈਂ, ਹੋਵੇ ਨਾ ਨੀਰਾ ਨਾ ਹੋਵੇ ਖੁਰਨੀ 'ਚ।
ਨਹੀਂ ਨਹੀਂ, ਖੁਰੀ ਪਰੇ ਪਾਸੇ ਕਰ ਦਿੰਦਾ।
ਮੈਨੂੰ ਇਹ ਦਰਦ ਹੁੰਦਾ ਲੱਗਿਆ। ਲਿੱਦ ਲਿੱਦ ਕਿੰਨੀ ਕੱਢੀ ਇਸ ਅੰਦਰੋਂ?
ਵਾਹ ਵਾਹ, ਐ ਅੰਦਰ ਸੀ ਇਹ ਅੱਜ, ਐ ਅੰਦਰ।
ਇਹ ਕਿਹੜੇ ਅੰਦਰ ਸੀ? ਲਿੱਦ ਕੀਤੀ ਸੀ ਬਾਈ ਇਹਨੇ?
ਹਾਂ ਹਾਂ, ਇਹ ਤਾਂ ਬਹੁਤ ਹੋਈ।
ਤੂੰ ਆਪ ਕੱਢੀ ਐ?
ਹਾਂ ਹਾਂ, ਇੱਥੇ ਬਈ, ਇੱਥੇ ਬਈ, ਉੱਥੇ ਬਈ।
ਹੂੰ। ਅੰਦਰ ਤਾਂ ਸੁੱਕਾ ਹੀ ਪਿਆ ਹੁਣ ਤਾਂ। ਵੈਸੇ ਪਿਸ਼ਾਬ ਕਰਿਆ ਉੱਥੇ ਕਰਿਆ ਇਹਨੇ। ਪਿਸ਼ਾਬ ਦਾ ਤਾਂ ਕੋਈ ਚੱਕਰ ਹੀ ਨਹੀਂ ਹੁੰਦਾ। ਇੱਧਰ ਕਰਦੇ ਨਾਲ। ਹਾਂ, ਉੱਥੇ ਵੀ ਲਿਟ ਗਈ ਸੀ ਤੇ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਮੈਨੂੰ ਸ਼ੱਕ ਜਿਹਾ ਤਾਂ ਪਿਆ, ਲੰਬੀ ਜਿਹੀ ਹੁੰਦੀ ਸੀ। ਹੂੰ
ਤਾਂ ਵੇਖ ਕੱਢ ਦਾਂਗੇ, ਇੱਥੇ ਹੀ ਆਪਾਂ ਅੰਦਰ ਚੱਲੇ
ਹੂੰ
ਦੂਜੀ ਵੀ ਅੰਦਰ ਆ। ਚੱਲ ਖੜਨਾ ਇਹਨੇ ਵੀ ਨਿਕਲੀ। ਚੱਲ
ਨਹੀਂ ਨਹੀਂ, ਬਾਹਰ ਆ ਦੇ ਬਸ। ਜਦੋਂ ਦਾਣਾ ਖਾ ਲਿਆ, ਇਹਨੂੰ ਵੀ ਅੰਦਰ ਤਾੜ ਦਿਆਂਗੇ।
ਤੇ ਮਾਤਾ ਕੁੜੀ ਨੂੰ
ਉਧਰ ਦੀ ਗੱਲ ਕਰ ਲੈਣਗੀਆਂ, ਜੰਗਲੇ ਵਿੱਚ ਦੀ ਖੁੱਲੀ ਹੈ।
ਆ ਆ ਖੋਲ ਲਈ ਵੀਰੇ, ਚੰਗਾ ਬਾਈ।
ਤਦੇ ਨਾਲ
ਹਾਂ ਬਾਈ, ਲੈ ਲੈ ਖੋਲ ਯਾਰ, ਮੈਨੂੰ ਟਪਾ ਤਾਂ ਸੀ।
ਮੰਗਲ ਕਾ ਖੋਲ।
ਉਹ ਲੱਕੜ ਲਾਤੀ ਉਹਨੇ ਆ ਕੇ।
ਲੈ ਇੱਥੇ।
ਹੈਂ, ਮੈਂ ਘੋੜੀਆਂ ਨਾਲ ਇੱਥੇ ਇੱਥੇ ਮੰਜਾ ਡਾਹ ਲੂੰ, ਇੱਥੇ ਰਹਿ ਜੂਗਾ ਫਿਰ।
ਚੱਲ।
ਫਿਰ ਖੇਤ ਕਿਹੜਾ ਲੈ ਕੇ ਜਾਊ ਚਾਚੇ?
ਚੱਲ ਮਾਰ।
ਛਾਲ ਮਾਰ।
ਮਾਦੇ ਸਾਲ।
ਹੈਂ,
ਮਾਦੇ ਸਾਲ।
ਮਾਰ ਦੇ ਛਾਲ ਆ ਜਾ ਕੀ ਰਾ ਆ ਜਾ ਕੀ ਰਾ, ਛਾਲ ਮਾਰ ਦੇ।
ਗੱਭਰੂ ਜਵਾਨ।
ਗੱਭਰੂ ਜਵਾਨ ਆ। ਚਲੋ ਦੋਸਤੋ, ਧੰਨਵਾਦ, ਤੁਸੀਂ ਵੇਖਿਆ ਵੀਰੇ, ਸਾਰਿਆਂ ਦਾ ਸ਼ੁਕਰੀਆ ਕਰਦੇ।
ਕੁਸਰੀਆ ਪਹਿਲਾਂ ਹੋਊਗਾ ਗੱਭਰੂ ਜਵਾਨ, ਮੈਂ ਬੱਚਾ ਹੀ ਹਾਂ।
ਅੱਛਾ, ਜੈਕਾਰਾ ਲਾ ਦੇ ਇੱਕ ਫਿਰ।
ਮੈਂ ਕਿਤੇ ਪਤੇ।
ਠੀਕ ਹੈ, ਕੱਟਣ ਲੱਗਿਆ ਵੀਰ। ਧੰਨਵਾਦ, ਤੁਸੀਂ ਵੇਖਿਆ, ਧੰਨਵਾਦ ਵੀਰ ਜੀ।
ਹੂੰ ਹੂੰ।